ਇਕੱਤੀ ਤਰੀਕ ਦਿਨ ਐਤਵਾਰ, ਬਹੁਤ ਮੀਂਹ ਆਇਆ ਪਹਾੜਾਂ ਦੇ ਵਿੱਚ। ਇੰਨਾ ਜ਼ਿਆਦਾ ਮੀਂਹ ਪੈਣ ਦੇ ਕਰਕੇ ਬਹੁਤ ਪਾਣੀ ਨੇ ਨੁਕਸਾਨ ਕੀਤਾ। ਆਜੋ ਤੁਹਾਨੂੰ ਦਿਖਾਲਦੇ ਹਾਂ, ਬਹੁਤ ਤਬਾਹੀ ਕਰਦਾ ਆ ਰਿਹਾ ਪਾਣੀ। ਹੁਣ ਤਾਂ ਘਟ ਗਿਆ ਫਿਰ। ਉਹ ਸੜਕ ਗੱਭਿਓਂ ਹੀ ਤੋੜ ਦਿੱਤੀ ਪਾਣੀ ਦੇ ਨਾਲ, ਕੋਈ ਵੀ ਗੱਡੀ ਕ੍ਰਾਸ ਨਹੀਂ ਹੋ ਰਹੀ ਉੱਥੋਂ। ਪੁਲੀ ਸੀਗੀ ਇੱਕ ਬਣਾਈ ਉਹ ਸੜਕ ਦੇ ਥੱਲੇ। ਪੁਲੀਆਂ ਨਹੀਂ ਸਾਡੇ ਹਲੇ ਆਮ ਆਦਮੀ ਪਾਰਟੀ ਵਾਲੇ ਪ੍ਰਸ਼ਾਸਨ ਸਰਕਾਰ ਦੇ ਕੋਲੋਂ ਤਾਂ ਹਲੇ ਪੁਲੀਆਂ ਹੀ ਨਹੀਂ ਬਣੀਆਂ ਜਿੱਥੋਂ ਪਾਣੀ ਦਾ ਨਿਕਾਸ ਹੁੰਦਾ। ਲੱਖ, ਡੇਢ ਲੱਖ, ਦੋ ਲੱਖ ਰੁਪਈਆ ਲੱਗਦਾ ਸਾਰਾ ਪੁਲੀ ਜੇ ਬਣਾਉਣੀ ਹੋਵੇ ਵਧੀਆ। ਪੁਲੀ ਨਹੀਂ ਬਣਾ ਸਕਦੀ ਸਰਕਾਰ ਤਾਂ ਉੱਥੇ ਜਾਂ ਜਿਹੜੇ ਇਲਾਕੇ ਹੜ੍ਹਾਂ ਦੀ ਮਾਰ ਹੇਠਾਂ ਆਏ ਆ ਪੰਜਾਬ ਦੇ, ਉੱਥੇ ਬੜੇ ਦਰਿਆਵਾਂ ਨੂੰ ਤਾਂ ਬੰਨ੍ਹ ਕਿੱਥੇ ਆਮ ਆਦਮੀ ਪਾਰਟੀ ਤੇ ਲੱਗਣੇ ਆ। ਆ ਲੱਖ ਡੇਢ ਲੱਖ ਰੁਪਏ ਦਾ ਖਰਚਾ ਆ ਸਿਰਫ ਪੁਲੀ ਬਣਾਉਣ ਦਾ ਪਿਆ। ਜਿਹੜੀਆਂ ਸੜਕਾਂ ਟੁੱਟਦੀਆਂ ਆ, ਆ ਹੁਣ ਇਹ ਸੜਕ ਉਹ ਆ ਆਪਣੇ ਜਿਹੜੀ ਜੇਜੋਂ doaba ਤੋਂ ਗੜ੍ਹਸ਼ੰਕਰ ਨੂੰ ਰਲਦੀ ਆ। ਇਹ ਸਾਰੀ ਆ ਸਾਰੀ ਸੜਕ ਟੁੱਟਣ ਦੇ ਕਰਕੇ ਇੱਕ ਸਿਰਫ ਪੁਲੀ ਬਣਨੀ, ਇੱਥੇ ਪੈਪ ਚਾਰ ਪੰਜ ਸਿਰਫ ਦੱਬ ਹੋਣੇ ਆ। ਚਾਰ ਪੰਜ ਪੈਪ ਹੀ ਨਹੀਂ ਪ੍ਰਸ਼ਾਸਨ ਦੱਬ ਸਕਦਾ ਪਾਣੀ ਦੀ ਨਿਕਾਸੀ ਲਈ, ਤਾਂ ਜਿਹੜੇ ਭਰਾ ਸਾਡੇ ਉੱਧਰ ਹੜ੍ਹਾਂ ਦੀ ਮਾਰ ਹੇਠਾਂ ਆਏ ਹੋ ਉੱਥੇ ਦਰਿਆਵਾਂ ਨੂੰ ਤਾਂ ਬੰਨ੍ਹ ਇਹਨਾਂ ਦੇ ਕਿੱਥੇ ਲਾ ਹੋਣਾ। ਸਰਕਾਰ ਦੇ ਭਰਾਵੋ ਵਾਜੇ ਵੱਜੇ ਹੋਈ ਆ, ਜਿੱਥੇ ਵੀ ਕਿਤੇ ਪਾਣੀ ਦੀ ਮਾਰ ਪੈਂਦੀ ਆਪੇ ਉਪਰਾਲਾ ਕਰ ਲਓ ਸਾਰੇ ਭਰਾ ਬਚ ਕੇ। ਇਕੱਤੀ ਤਰੀਕ ਦਿਨ ਐਤਵਾਰ, doaba ਕੰਢੀ ਇਲਾਕਾ, ਜੇਜੋਂ ਦੇ ਨਾਲ ਲੱਗਦੇ ਪਿੰਡਾਂ ਦੇ ਹਾਲਾਤ। ਪਿੰਡਾਂ 'ਚ ਪਰ ਪਾਣੀ ਹੈ ਨਹੀਂ, ਬਹੁਤ ਬੁਰਾ ਹਾਲ ਹੋਆ ਮੀਂਹ ਦੇ ਨਾਲ। ਹਾਂ ਆ ਬਹੁਤ ਆ ਪਾਣੀ।
ਸੜਕ ਉੱਪਰੋਂ ਬਿਲਕੁਲ ਸਹੀ ਸਲਾਮਤ ਵਾ ਭਰਾਵੋ। ਜਦ ਵੀ ਲੰਘਦੇ ਆ ਬਰਸਾਤਾਂ ਦੇ ਦਿਨਾਂ 'ਚ ਤਾਂ ਖਿਆਲ ਕਰਕੇ ਆ, ਗੱਡੀਆਂ ਲੰਘਦੀਆਂ ਆ ਥੱਲਿਓਂ ਬ- ਬਚ ਕੇ। ਆ ਥੱਲਿਓਂ ਬਿਲਕੁਲ ਸੜਕ ਬਿਲਕੁਲ ਟੁੱਟੀ ਪਈ ਆ। ਪਾਣੀ ਦਾ ਵਹਾਅ ਬਹੁਤ ਤੇਜ਼ ਵਾ। ਜਦੋਂ ਵੀ ਬਰਸਾਤ ਦੇ ਦਿਨਾਂ 'ਚ ਲੰਘਦਾ ਕੋਈ ਵੀ ਭਰਾ ਪੱਕੀ ਸੜਕਾਂ ਦੇ ਆਸਰੇ ਰਹਿੰਦਾ, ਉਹ ਪੇ ਉੱਪਰੋਂ ਸਹੀ ਸਲਾਮਤ ਵਾ, ਆ ਥੱਲਿਓਂ ਵੀ ਐਦਾਂ ਸੜਕਾਂ ਟੁੱਟੀਆਂ ਹੋ ਸਕਦੀਆਂ। ਪੁਲੀ ਹੜ ਗਈ ਉਹ ਬਿਲਕੁਲ। ਆ ਦੇਖ ਲਓ ਵੀ ਸੜਕ ਐਦੇ ਉੱਪਰ ਖੜੀ ਆ, ਕੱਲੀ ਕੱਲੀ ਸੜਕ ਹੀ ਸੜਕ ਲੁੱਕੇ ਲੁੱਕ ਖੜੀ ਆ, ਥੱਲਿਓਂ ਪਾਣੀ ਚੱਲਦਾ, ਪੁਲੀ ਹੈ ਨੀ ਗੀ। ਸਰਕਾਰਾਂ ਤਾਂ ਜੜੋਂ ਫੇਲ ਹੀ ਆ ਵੀ ਕੋਈ ਕੋਈ ਇੱਥੇ ਦੱਬ ਦੋ ਚਾਰ ਪੰਜ ਲਿਆ ਕੇ ਬੜੇ ਪੈਪ ਮੋਟੇ, ਜਾਂ ਇੱਥੇ ਲੈਂਟਰ ਪਾ ਦਿਓ, ਉੱਪਰੋਂ ਪੁਲ ਬਣਾ ਦਿਓ। ਸਰਕਾਰਾਂ ਦਾ ਧਿਆਨ ਹੀ ਹੈ ਨਹੀਂ ਇਸ ਪਾਸੇ ਨੂੰ। ਕੰਢੀ ਨਹਿਰ ਪਿਛਲੇ ਇੱਕ ਮਹੀਨੇ ਤੋਂ ਬਿਲਕੁਲ ਸੁੱਕੀ ਪਈ ਆ। ਇੱਕ ਮਹੀਨੇ ਤੋਂ ਪਾਣੀ ਨਹੀਂ ਛੱਡਿਆ ਇਹਦੇ 'ਚ ਸਰਕਾਰ ਨੇ ਬਿਲਕੁਲ ਵੀ। ਇਸ ਡੈਮ ਦੇ ਵਿੱਚ ਖਰੇ ਪਾਣੀ ਹੈ ਹੀ ਨਹੀਂਗਾ। ਆ ਮੋਹਰੇ ਸੈਫਨ ਬਿਲਕੁਲ ਭਰ ਗਿਆ ਆ। ਪਤਾ ਨਹੀਂ ਤਾਂ ਪ੍ਰਸ਼ਾਸਨ ਦਾ ਮੋਹਰੇ ਕੋਈ ਅਧਿਕਾਰੀ ਹੈ ਹੀ ਨਹੀਂ ਦੇਖਣ ਦਾ। ਆ ਸਵੇਰ ਦਾ ਅੱਜ ਦਿਨ ਐਤਵਾਰ ਵਾ, ਸਵੇਰ ਦਾ ਮੀਂਹ ਪੈ ਰਿਹਾ ਆ। ਮੀਂਹ ਨੇ ਸਾਨੂੰ ਸਵੇਰ ਦਾ ਵਕਤ ਪੈ ਗਿਆ, ਹੁਣ ਤਾਂ ਚੱਲ ਪਾਣੀ ਘਟ ਗਿਆ ਆ, ਮਤਲਬ ਬਹੁਤ ਜ਼ਿਆਦਾ। ਆ ਦੇਖ ਲਓ ਵੀ ਨਹਿਰ ਦੇ ਉੱਪਰੀਆਂ ਸੈਫਨ ਦੀ ਆਪਾਂ ਮੰਗ ਕਰਦੇ, ਤਿੰਨ ਕੁ ਲੱਖ ਰੁਪਏ ਦਾ ਤਕਰੀਬਨ ਖਰਚਾ ਆਇਆ ਇਸ ਆਹ ਸੈਫਨ ਨੂੰ ਜੇ ਉੱਪਰ ਕਰਨਾ ਹੋਵੇ। ਇਹ ਪੜ੍ਹੇ ਲਿਖੇ ਇੰਜੀਨੀਅਰਾਂ ਨੇ, ਜਿਨ੍ਹਾਂ ਨੂੰ ਜ਼ਮੀਨੀ ਹਕੀਕਤ ਬਾਰੇ ਪ੍ਰੈਕਟੀਕਲ ਕੁਛ ਨਹੀਂ ਕਰਵਾਇਆ ਵਾ, ਉਹ ਸਿਰਫ ਕਾਗਜ਼ੀ ਪੜ੍ਹਾਈ ਕਰਕੇ ਆਉਂਦੇ ਆ ਤਾਂ ਆਹ ਸੈਫਨ ਥੱਲਿਓ ਬਣਾਤਾ। ਉਹਨਾਂ ਨੂੰ ਪਤਾ ਨਹੀਂ ਵੀ ਇਹਦੇ 'ਚ ਕੱਖ ਰੋੜੇ ਵੀ ਆਣੇ ਆ ਵਿੱਚੀਆਂ। ਜਿੰਨਾ ਪਾਣੀ ਆਉਂਦਾ ਉਹਦੇ ਨਾਲੋਂ ਵੱਧ ਸਾਡੇ ਇੱਥੇ ਕੰਢੀ ਇਲਾਕੇ ਦੇ ਵਿੱਚ ਹਿਮਾਚਲ ਤੋਂ ਪਹਾੜਾਂ ਦਾ ਰੇਤਾ ਆਉਂਦਾ। ਉਹਨਾਂ ਪੜ੍ਹਾਈ ਤਾਂ ਕਰ ਲਈ, ਪਰ ਉਹਨਾਂ ਨੂੰ ਹਕੀਕਤ ਦੇ ਵਿੱਚ ਅਸਲੀਅਤ ਜ਼ਮੀਨੀ ਪੱਧਰ 'ਤੇ ਕੁਛ ਨਹੀਂ ਪਤਾ। ਪ੍ਰੈਕਟੀਕਲ ਤੌਰ 'ਤੇ ਉਹ ਪੜ੍ਹਾਈ ਕਿਸੇ ਕੰਮ ਦੀ ਨਹੀਂ ਮੇਰੇ ਹਿਸਾਬ ਦੇ ਨਾਲ ਤਾਂ। ਜੇ ਤਾਂ ਇਕੱਲਾ ਪਾਣੀ ਆਉਣਾ ਹੁੰਦਾ, ਫਿਰ ਤਾਂ ਇਹਦੇ ਥੱਲੇ ਜੀਆਂ ਬੇਸ਼ੱਕ ਪਾਣੀ ਇੱਦਾਂ ਨਹਿਰ ਦੇ ਥੱਲੇ ਜੀਆਂ ਹੋ ਕੇ ਲੰਘ ਜਾਂਦਾ ਪਰਲੇ ਪਾਸੇ ਸੈਫਨ ਦੇ ਥੱਲੇ ਜੀਆਂ। ਉਹ ਸੈਫਨ ਬਿਲਕੁਲ ਪਰੇ ਰੇਤੇ ਨਾਲ ਭਰਿਆ ਪਿਆ। ਜਿੰਨਾ ਪਾਣੀ ਆਉਂਦਾ ਉਹਦੇ ਨਾਲੋਂ ਵੱਧ ਰੇਤਾ ਅਤੇ ਆਹ ਕੱਖ ਕੂੜਾ ਸਾਡੇ ਇੱਥੇ ਆਉਂਦਾ। ਜੇ ਆਪਾਂ ਮਤਲਬ ਪ੍ਰਸ਼ਾਸਨ ਨੂੰ ਕੋਈ ਹੈ ਹੀ ਨਹੀਂ ਜ਼ਿੰਮੇਵਾਰੀ, ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਜੜੋਂ ਨਿਕੰਮੀ ਹੋਈ ਹੋ ਗਈ ਉਹ ਆ। ਆ ਪਰਲੇ ਪਾਸੇ ਤੁਹਾਨੂੰ ਦਿਖਾਲਦਾ ਵੀ ਸੈਫਨ ਦੇ ਅੱਜ ਐਤਵਾਰ ਦਾ ਦਿਨ ਆ, ਸਵੇਰ ਦਾ ਪਾਣੀ ਚੱਲਦਾ, ਪਰ ਇਹ ਰੇਤੇ ਨਾਲ ਭਰਿਆ ਪਿਆ, ਇੱਕ ਬੂੰਦ ਵੀ ਪਾਣੀ ਦੀ ਬਿਲਕੁਲ ਵੀ ਚੱਲੀ ਨਹੀਂ ਹੈਗੀ ਇਹਦੇ ਵਿੱਚ। ਆਹ ਦੇਖ ਲਓ ਵੀ ਨਹਿਰ ਪਿਛਲੇ ਇੱਕ ਮਹੀਨੇ ਦੀ ਸੁੱਕੀ ਆ, ਪਤਾ ਨਹੀਂ ਤਾਂ ਇਸ ਡੈਮ ਦੇ ਵਿੱਚ ਪਾਣੀ ਹੈ ਹੀ ਨਹੀਂ ਗਾ। ਆ ਖੱਡਾਂ ਨੇ ਸਾਰੇ ਰਸਤੇ ਆਪਣੇ ਬਦਲ ਕੇ ਅਲੱਗ-ਅਲੱਗ ਤਬਾਹੀ ਕੀਤੀ ਪਈ ਆ। ਆ ਘਰਾਂ ਘਰਾਂ ਵਾਲਿਆਂ ਦਾ ਬਹੁਤ ਬੁਰਾ ਹਾਲ ਹੁੰਦਾ, ਘਰਾਂ ਦੇ ਵਿੱਚ ਪਾਣੀ ਵੜ ਜਾਂਦਾ, ਕਿਆ ਕਰੂਗਾ ਬੰਦਾ? ਆ ਪਸ਼ੂ ਵੀ ਬਾਹਰ ਬੰਨੇ ਹੋਆ ਸਵੇਰ ਦੇ, ਬਹੁਤ ਬੁਰਾ ਹਾਲ ਵਾ।
ਹਾਂ, ਆ ਬਹੁਤ ਆ ਪਾਣੀ।